ਸੀਮਤ ਰਹਿ ਗਿਆ, ਮੰਨਣ ਤੱਕ ਨਹੀਂ। ਤੂੰ ਕਮਾਇਆ ਨਹੀਂ, ਕਮਾਈ ਕਰ। ਗੁਰਬਾਣੀ ਤੈਨੂੰ ਜੀਵਨ ਜਾਚ ਸਿਖਾਉਂਦੀ ਹੈ। ਸਤਿਗੁਰ ਦੀ ਬਾਣੀ ਤੋਂ ਜੀਵਨ ਦੀਆਂ ਸਿੱਖ ਲੈ ਜਾਚਾਂ। ਸਤਿਗੁਰ ਦੀ ਬਾਣੀ ਤੋਂ ਜੀਵਨ ਦੀਆਂ ਸਿੱਖ ਲੈ ਜਾਚਾਂ। ਸਤਿਗੁਰ ਦੀ ਬਾਣੀ
ਤੋਂ ਜੀਵਨ ਦੀਆਂ ਸਿੱਖ ਲੈ ਜਾਚਾਂ। ਸਤਿਗੁਰ ਦੀ ਬਾਣੀ ਤੋਂ ਜੀਵਨ ਦੀਆਂ ਸਿੱਖ ਲੈ ਜਾਚਾਂ।
ਸਤਿਗੁਰ ਦੀ ਬਾਣੀ ਤੋਂ ਜੀਵਨ ਦੀਆਂ ਸਿੱਖ ਲੈ ਜਾਚਾਂ।
ਸਤਿਗੁਰ ਦੀ ਬਾਣੀ ਤੋਂ ਜੀਵਨ ਦੀਆਂ ਸਿੱਖ ਲੈ ਜਾਚਾਂ।
ਜੀਵਨ ਦੀਆਂ ਸਿੱਖ ਲੈ ਜਾਚਾਂ, ਜੀਵਨ ਦੀਆਂ ਸਿੱਖ ਲੈ ਜਾਚਾਂ, ਜੀਵਨ ਦੀਆਂ ਸਿੱਖ ਲੈ ਜਾਚਾਂ, ਜੀਵਨ ਦੀਆਂ ਸਿੱਖ ਲੈ ਜਾਚਾਂ।
ਜੀਵਨ ਦੀਆਂ ਸਿੱਖ ਲੈ ਜਾਚਾਂ, ਜੀਵਨ ਦੀਆਂ ਸਿੱਖ ਲੈ ਜਾਚਾਂ, ਜੀਵਨ ਦੀਆਂ ਸਿੱਖ ਲੈ ਜਾਚਾਂ, ਜੀਵਨ ਦੀਆਂ ਸਿੱਖ ਲੈ ਜਾਚਾਂ।
ਜੀਵਨ ਦੀਆਂ ਸਿੱਖ ਲੈ ਜਾਚਾਂ,
ਜੀਵਨ ਦੀਆਂ ਸਿੱਖ ਲੈ ਜਾਚਾਂ, ਜੀਵਨ ਦੀਆਂ ਸਿੱਖ ਲੈ ਜਾਚਾਂ, ਜੀਵਨ ਦੀਆਂ ਸਿੱਖ ਲੈ ਜਾਚਾਂ।
ਓ ਕਰ ਲੈ ਸੰਭਾਲ ਵੇਲਾ ਜਾਂਦਾ ਹੈ ਬੀਤਦਾ, ਕਰ ਲੈ ਸੰਭਾਲ ਵੇਲਾ ਜਾਂਦਾ ਹੈ ਬੀਤਦਾ।
ਕਰ ਲੈ ਸੰਭਾਲ ਵੇਲਾ ਜਾਂਦਾ ਹੈ ਬਈ ਬੀਤਦਾ।
ਕਰ ਲੈ ਸੰਭਾਲ ਵੇਲਾ ਜਾਂਦਾ ਹੈ ਬੀਤ। ਕਰ ਲੈ ਸੰਭਾਲ ਵੇਲਾ ਜਾਂਦਾ ਹੈ ਬੀਤਦਾ।
ਕਰ ਲੈ ਸੰਭਾਲ ਵੇਲਾ ਜਾਂਦਾ ਹੈ ਬੀਤਦਾ।
ਸਾਧ ਸੰਗਤ ਜੀ, ਇਹ ਸਮੇਂ ਦੀ ਸੰਭਾਲ ਕਰੀਏ, ਕਦਰ ਕਰੀਏ, ਅੰਮ੍ਰਿਤ ਵੇਲੇ ਉੱਠੀਏ, ਨਾਮ ਬਾਣੀ ਦਾ ਜਾਪ ਕਰੀਏ, ਗੁਰੂ ਘਰ ਜਾਈਏ, ਸੇਵਾ ਸਿਮਰਨ ਪੁੰਨ ਦਾਨ ਕਰੀਏ। ਨਹੀਂ ਤਾਂ ਰੋਜ਼ ਹੀ ਪੜ੍ਹਦੇ ਆ, ਜਪ ਤਪ ਸੰਜਮ ਧਰਮ ਨਾ ਕਮਾਇਆ। ਜਪ ਵੀ ਕਰ, ਤਪ ਵੀ ਕਰ, ਸੰਜਮ ਵੀ ਰੱਖ, ਧਰਮ ਵੀ ਕਮਾ, ਸੇਵਾ ਵੀ ਕਰ, ਤੈਨੂੰ ਹੀ ਫਲ ਮਿਲਣਾ, ਤੂੰ ਜਪੇਗਾ ਤਾਂ। ਮਹਾਂਪੁਰਖ ਕਹਿੰਦੇ ਦਰਗਾਹੀ ਚੋਰ ਹੈ ਜਿਹੜੇ ਅੰਮ੍ਰਿਤ ਵੇਲੇ ਉੱਠ ਕੇ ਨਾਮ ਨਹੀਂ ਜਪਦੇ। ਸਾਧ ਸੰਗਤ, ਪਛਤਾਵਾਂਗੇ ਬੀਤੇ ਹੋਏ ਵੇਲੇ ਨੂੰ ਯਾਦ ਕਰਕੇ ਵੀ ਐਡਾ ਸੋਹਣਾ ਜੀਵਨ ਮਿਲਿਆ ਸੀ, ਅਜਾਈ ਗਵਾਤਾ, ਚੁਗਲੀ ਨਿੰਦਿਆ ਕਰਕੇ ਗਵਾਤਾ। ਰੈਣ ਗਵਾਈ ਦਿਵਸ ਗਵਾਇਆ ਹੀਰੇ ਜੈਸਾ ਕੌਡੀ ਬਦਲੇ ਹੀਰੇ ਵਰਗਾ ਜਨਮ ਕੌਡੀਆਂ ਦੇ ਭਾ।
ਸੋਏ ਕੈ ਖਾਏ, ਜਨਮ ਹੈ ਜਾਏ।
ਫਰੀਦਾ ਚਾਰ ਗਵਾਇਆ ਹੰਢ ਕੈ ਚਾਰ ਗਵਾਇਆ ਲੇਖਾ ਰੱਬ ਮੰਗੇਸੀਆ ਤੂੰ ਆਹੋਂ ਕੇਰੇ ਉਹ ਲੇਖਾ ਮੰਗਿਆ ਜਾਣਾ।
ਸਮ। ਕੰਮ।
ਧਰਮ ਰਾਏ ਜਬ ਲੇਖਾ ਮੰਗੈ ਤਬ ਕਿਆ ਮੁਖ ਲੈ ਕੇ ਚੰਗਿਆਈਆਂ ਬਾਚੈ ਕਰਮੀ ਕੇ ਨੇੜੈ ਓਏ ਚੰਗੇ ਤੇ ਮਾੜੇ ਕਰਮ ਤੇਰੇ ਬਾਚੇ ਜਾਣਗੇ, ਚੰਗੇ ਤੇ ਮਾੜੇ ਬਾਚੈ ਧਰਮ ਐਡੀ ਸੌਖੀ ਬਾਣੀ ਸਮਝਾ ਰਹੀ ਹੈ, ਇੱਕ ਇੱਕ ਗੱਲ ਤੈਨੂੰ ਸਮਝ ਵੀ ਆ ਰਹੀ ਹੈ, ਪਰ ਕਹਿੰਦੇ ਮਨ ਜਾਣੈ ਸਭ ਬਾਤ, ਜਾਣਤ ਹੀ ਔਗਣ ਕਰੈ, ਕਾਹੇ ਕੀ ਕੁਸਲਾਤ,
ਜਾਹੇਗਾ। ਬੁਰਿਆਈਆਂ ਧਰਮ ਹਦੂਰ। ਆਪੋ ਆਪਣੀ ਹਦੂਰ। ਜਾਣਤ ਹੀ ਔਗੁਣ ਹਾਥ ਦੀਪ ਕੂਏ ਪਰ।
ਹਾਥ ਦੀਪ ਕੂਏ ਪਰੈ। ਜੇ ਬੰਦਾ ਹੱਥ 'ਚ ਦੀਵਾ ਫੜ ਕੇ ਫਿਰ ਵੀ ਖੂਹ 'ਚ ਡਿੱਗ ਪਏ, ਫਿਰ ਕੀ ਆਖੀਏ ਹੁਣ? ਚਾਨਣ ਹੁੰਦਾ ਦੇਖਦਿਆਂ ਦੇਖਦਿਆਂ ਹੀ ਜੇ ਜਾਣ ਬੁੱਝ ਕੇ ਕੋਈ ਖੂਹ 'ਚ ਡਿੱਗੇ, ਮਾੜੇ ਪਾਸੇ ਜਾਵੇ, ਕੀ ਇਲਾਜ ਹੈ ਭਾਈ? ਸਾਧ ਸੰਗਤ, ਇਤਿਹਾਸ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਸਮਝਾਉਂਦੇ ਆ, ਸਾਖੀਆਂ ਰਾਹੀਂ, ਕਹਾਣੀਆਂ ਰਾਹੀਂ, ਪ੍ਰਸੰਗਾਂ ਰਾਹੀਂ, ਪਰ ਅਸੀਂ ਸਮਝਣ ਦਾ ਯਤਨ ਨਹੀਂ ਕਰਦੇ, ਅਸੀਂ ਢੀਠ ਬਹੁਤ ਹਾਂ। ਮਹਾਰਾਜ ਦੀ ਬਾਣੀ ਬਹੁਤ ਚੋਟ ਕਰਦੀ ਹੈ ਕਿ ਬੰਦਾ ਸਮਝੇ। ਸਾਧ ਸੰਗਤ, ਅੰਤ ਵੇਲੇ ਨੂੰ ਬੰਦਾ ਰੋਂਦਾ ਹੈ, ਪਛਤਾਉਂਦਾ ਹੈ। ਕਲਗੀਧਰ ਮਹਾਰਾਜ ਜਦੋਂ ਚਮਕੌਰ ਦੀ ਗੜ੍ਹੀ ਵਿੱਚੋਂ ਨਿਕਲੇ ਨੇ ਤੇ ਗੁਲਾਬੇ ਤੇ ਪੰਜਾਬੇ ਦੇ ਖੇਤਾਂ ਵਿੱਚ ਪਹੁੰਚੇ। ਗੁਲਾਬੇ ਪੰਜਾਬੇ ਦਾ ਨੌਕਰ ਆਇਆ ਖੇਤ ਵਿੱਚ, ਉਹਨੇ ਘਰੇ ਜਾ ਕੇ ਦੱਸਿਆ। ਗੁਲਾਬਾ ਪੰਜਾਬਾ ਆਏ, ਚਰਨਾਂ ਤੇ ਮੱਥਾ ਟੇਕਿਆ, ਸਤਿਗੁਰਾਂ ਨੂੰ ਆਪਣੇ ਘਰ ਲੈ ਕੇ ਗਏ। ਬਾਰ-ਬਾਰ ਬੇਨਤੀਆਂ ਕਰਦੇ, ਮਹਾਰਾਜ ਸਾਡੇ ਘਰ ਚੱਲੋ। ਕਲਗੀਧਰ ਮਹਾਰਾਜ ਕਹਿੰਦੇ ਸਮਾਂ ਬੜਾ ਬਲਵਾਨ ਹੈ, ਮਾੜਾ ਹੈ, ਡਰ ਨਾ ਜਾਇਓ, ਘਬਰਾ ਨਾ ਜਾਇਓ, ਵੇਖਿਓ ਕਿਤੇ। ਨਹੀਂ ਮਹਾਰਾਜ ਆਓ ਤਾਂ ਸਹੀ, ਤੇਰੀਆਂ ਬਖਸ਼ੀਆਂ ਹੋਈਆਂ ਦਿੱਤੀਆਂ ਹੋਈਆਂ ਦਾਤਾਂ ਵਿੱਚੋਂ ਮਹਿਲ ਹੈ, ਚੁਬਾਰੇ ਹੈ, ਆਓ। ਮਹਾਰਾਜ ਚਲੇ ਗਏ। ਦੋ ਕੁ ਰਾਤਾਂ ਰਹੇ, ਆਵਾਜ਼ ਲਾਈ ਗੁਲਾਬੇ ਤੇ ਪੰਜਾਬੇ ਉਰੇ ਆਓ, ਤੁਹਾਨੂੰ ਪਤਾ ਹੈ ਮੈਂ ਮਾਛੀਵਾੜੇ ਕਿਉਂ ਆਇਆ? ਨਾ ਮਹਾਰਾਜ ਸਾਨੂੰ ਕੀ ਪਤਾ, ਦੱਸੋ ਮਹਾਰਾਜ ਮਾਛੀਵਾੜੇ ਕਿਉਂ ਆਏ ਹੋ? ਇੱਥੇ ਇੱਕ ਮਾਤਾ ਰਹਿੰਦੀ ਹੈ, ਉਹਦਾ ਨਾਮ ਹੈ ਮਾਤਾ ਗੁਰਦੇਈ। ਸਾਧ ਸੰਗਤ, ਮਾਤਾ ਗੁਰਦੇਈ ਉਮਰ ਕਰਕੇ ਬਹੁਤ ਬਜ਼ੁਰਗ ਹੋ ਗਈ ਹੈ, ਵੱਡੀ ਹੋ ਗਈ ਹੈ। ਉਹਨੇ ਮੇਰੇ ਵਾਸਤੇ ਇੱਕ ਹੱਥੀਂ ਕੱਪੜਾ ਤਿਆਰ ਕੀਤਾ ਹੈ, ਬਸਤਰ ਤਿਆਰ ਕੀਤਾ ਹੈ, ਚੱਲ ਸੱਦ ਕੇ ਲਿਆ ਉਹਨੂੰ, ਮੈਂ ਉਹਦੀ ਅਰਦਾਸ, ਉਹਦੀ ਬੇਨਤੀ ਸੁਣ ਕੇ ਆਇਆ। ਸਾਧ ਸੰਗਤ, ਜੇ ਕੋਈ ਦਿਲੋਂ ਅਰਦਾਸ ਕਰੇ ਮਹਾਰਾਜ ਅੱਜ ਵੀ ਆਉਣਗੇ। ਜੀ ਕੀ ਬਿਰਥਾ ਹੋਏ ਸੋ ਗੁਰ ਪਹਿ ਅਰਦਾਸ ਕਰ। ਉਹ ਸੁਣਦਾ, ਉਹ ਤਾਂ ਜਾਣਦਾ, ਬੋਲ ਕੇ ਵੀ ਨਾ ਕਰੇ ਨਾ, ਚੁੱਪ ਕਰਕੇ ਵੀ ਕਰੇ, ਜੀਭ ਤੋਂ ਨਾ ਵੀ ਬੋਲੇ, ਕਹਿੰਦੇ ਬਿਨ ਬੋਲਿਆ ਸਭ ਕਿਛ ਜਾਣਦਾ, ਕਿਸੇ ਅੱਗੇ ਬਿਨਾਂ ਬੋਲਿਆ ਵੀ ਜਾਣਦਾ ਉਹ ਤਾਂ, ਨਾ ਵੀ ਬੋਲੀ ਤਾਂ ਵੀ ਸੁਣ ਲੂਗਾ, ਦਿਲੋਂ ਕਰੀ ਅਰਦਾਸ।
ਸਭ ਕਿਛ ਕੀਚੈ ਅਰਦਾਸ।
ਸਾਧ ਸੰਗਤ, ਅਰਦਾਸ ਕੀਤੀ ਮਾਤਾ ਨੇ, ਮਹਾਰਾਜ ਵੇਖੋ ਚਰਨਾਂ 'ਚ ਜੋੜਾ ਨਹੀਂ, ਘੋੜਾ ਨਹੀਂ, ਬਾਜ ਵੀ ਨਹੀਂ, ਤਾਜ ਵੀ ਨਹੀਂ, ਜਾਮਾ ਲੀਰੋ ਲੀਰ ਹੈ, ਪੈਰਾਂ ਦੇ ਵਿੱਚ ਜ਼ਖਮ ਨੇ। ਮਹਾਰਾਜ ਅਰਦਾਸ ਬੇਨਤੀ ਸੁਣ ਕੇ ਮਾਛੀਵਾੜੇ ਪਹੁੰਚੇ। ਨਿਹਾਲੇ ਖੱਤਰੇ ਦੀ ਮਾਂ ਗੁਰਦੇਈ ਕੋ ਦਰਸ਼ਨਾਂ ਵਾਸਤੇ ਕੋਈ ਅਰਦਾਸ ਕਰੇ।
ਸਾਧ ਸੰਗਤ, ਉਹ ਮਾਤਾ ਦਾ ਪ੍ਰੇਮ ਹੀ ਇੰਨਾ ਸੀ, ਪ੍ਰੇਮ ਦੀ ਖਿੱਚ ਹੀ ਐਸੀ ਹੈ। ਮਹਾਰਾਜ ਕਹਿੰਦੇ, ਉਹ ਪਰਮਾਤਮਾ ਕਹਿੰਦੇ, ਨਾ ਤੂੰ ਆਵੈਂ ਬਸ ਬਹੁਤ ਘਿਨਾਵਣੇ, ਨਾ ਤੂੰ ਆਵੈਂ ਬਸ ਵੇਦ ਪੜ੍ਹਾਵਣੇ। ਰੋਣ ਨਾਲ ਵੀ ਵਸ ਚ ਨਹੀਂ ਆਉਂਦਾ, ਵੇਦਾਂ ਨੂੰ ਪੜ੍ਹਨ ਨਾਲ ਵੀ ਵਸ ਚ ਨਹੀਂ ਆਉਂਦਾ। ਨਾ ਤੂੰ ਆਵੈਂ ਬਸ ਧਰਤੀ ਧਾਈਐ। ਸਾਧ ਸੰਗਤ ਕਹਿੰਦੇ ਧਰਤੀ ਦਾ ਸਾਰੀ ਦਾ ਭ੍ਰਮਣ ਕਰ ਲੋ। ਨਾ ਤੂੰ ਆਵੈਂ ਵਸ ਕਿਤੈ ਸਿਆਣਪ ਹੈ, ਸਿਆਣਪਾਂ ਨਾਲ ਵੀ ਨਹੀਂ ਵਸ ਆਉਂਦਾ। ਰੋਜ਼ ਪੜ੍ਹਦੇ ਸਹਿਸ ਸਿਆਣਪਾਂ ਤਾਂ ਇੱਕ ਨਾ ਚੱਲੈ। ਸਿਆਣਪਾਂ ਕਹਿੰਦੇ ਜਿੰਨੀਆਂ ਮਰਜ਼ੀ ਹੋਣ, ਇੱਕ ਵੀ ਸਿਆਣਪ ਨਾਲ ਨਹੀਂ ਚੱਲਦੀ। ਚਤਰਾਈਆਂ ਸਿਆਣਪਾਂ ਕਿਸੇ ਕੰਮ ਨਹੀਂ ਆਉਂਦੀਆਂ। ਪ੍ਰੇਮ ਹੀ ਹੈ ਜਿਹੜਾ ਖਿੱਚ ਲਿਆਉਂਦਾ ਹੈ। ਗੋਬਿੰਦ ਭਾਉ ਭਗਤ ਦਾ ਭੁੱਖਾ, ਪਰਮਾਤਮਾ ਤਾਂ ਪ੍ਰੇਮ ਦਾ ਭੁੱਖਾ ਹੈ। ਸਾਧ ਸੰਗਤ ਅੱਜ ਮਹਾਰਾਜ ਆ ਗਏ, ਮਾਈ ਦੀ ਅਰਦਾਸ ਸੁਣ ਕੇ ਸਤਿਗੁਰੂ ਆਏ ਨੇ ਮਾਛੀਵਾੜੇ ਦੇ ਵਿੱਚ। ਤੇ ਸਾਧ ਸੰਗਤ ਗੁਲਾਬਾ ਗਿਆ ਨਿਹਾਲੇ ਨੂੰ ਸੱਦਣ, ਨਿਹਾਲਿਆ ਬਾਹਰ ਆ, ਆ ਗਿਆ। ਮਾਤਾ ਘਰੇ ਹੈ? ਕਹਿੰਦਾ ਹਾਂ। ਅੱਜ ਮਾਤਾ ਨੂੰ ਕਹਿ ਦੇ, ਮਾਤਾ ਤੇਰੇ ਭਾਗ ਜਾਗ ਗਏ। ਆਖੋ ਸਤਨਾਮ। ਤੈਨੂੰ ਦੇਣ ਦੀਦਾਰੇ ਆਏ ਨੇ, ਸੁੱਤੇ ਤੇਰੇ ਭਾਗ ਜਾਗ ਪਏ। ਤੈਨੂੰ ਦੇਣ, ਤੈਨੂੰ ਦੇਣ ਦੀਦਾਰੇ ਆਏ ਨੇ, ਸੁੱਤੇ ਤੇਰੇ ਭਾਗ ਜਾਗ ਪਏ।
ਤੈਨੂੰ ਦੇਣ ਦੀਦਾਰੇ ਆਏ ਨੇ, ਭਾਗ ਜਾਗ ਪਏ।
ਸੁੱਤੇ ਤੇਰੇ ਤੈਨੂੰ ਦੇਣ
ਦੀਦਾਰੇ ਆਏ ਨੇ,
ਸੁੱਤੇ ਤੇਰੇ ਭਾਗ ਜਾਗ ਦੇਣ ਦੀਦਾਰੇ
ਆਏ ਨੇ, ਭਾਗ ਜਾਗ ਪਏ।
ਸੁੱਤੇ ਤੇਰੇ ਤੈਨੂੰ ਦੇਣ ਦੀਦਾਰੇ ਆਏ ਨੇ, ਸੁੱਤੇ ਤੇਰੇ ਭਾਗ ਜਾਗ ਪਏ।
ਮਾਤਾ ਨੂੰ ਆਵਾਜ਼ ਸੁਣ ਗਈ, ਤੁਰਿਆ ਭਾਵੇਂ ਨਹੀਂ ਸੀ ਜਾਂਦਾ, ਸੋਟੀ ਚੱਕੀ, ਉਹ ਬਸਤਰ ਸਰਾਣੀ ਰੱਖਦੀ ਸੀ ਹਰ ਵਕਤ। ਭਾਵੇਂ ਕਿ ਅਰਦਾਸ ਕੀਤੀ ਸੀ ਮਹਾਰਾਜ ਮੈਂ ਆਉਂਗੀ, ਪਰ ਬਜ਼ੁਰਗ ਬਹੁਤ ਹੋ ਗਈ, ਜਾ ਨਹੀਂ ਪਾਈ। ਆ ਸਤਿਗੁਰੂ ਆਏ ਨੇ, ਗੁਲਾਬੇ ਸੱਚੀ ਮਹਾਰਾਜ ਮੇਰਾ ਤਿਆਰ ਕੀਤਾ ਬਸਤਰ ਭੇਟਾ ਲੈਣ ਵਾਸਤੇ ਮਾਛੀਵਾੜੇ ਆਏ ਹੈ? ਹਾਂ, ਤੇਰਾ ਨਾਂ ਲੈ ਕੇ ਆਵਾਜ਼ ਮਾਰ ਕੇ ਬੁਲਾਇਆ, ਆ ਮਾਤਾ। ਭਾਵੇਂ ਕਿ ਮਾਤਾ ਤੋਂ ਤੁਰਿਆ ਨਹੀਂ ਸੀ ਜਾਂਦਾ, ਪਰ ਪ੍ਰੇਮ ਦੇ ਵਿੱਚ ਇੱਕ ਹੱਥ 'ਚ ਸੋਟੀ ਫੜੀ, ਇੱਕ ਹੱਥ ਆਪਣੇ ਬੱਚੇ ਦੇ ਮੋਢੇ ਤੇ ਰੱਖਿਆ, ਤੁਰੀ ਜਾਂਦੀ ਹੈ। ਸਾਧ ਸੰਗਤ, ਜਿੱਥੇ ਪ੍ਰੇਮ ਹੁੰਦਾ ਹੈ ਨਾ, ਪ੍ਰੇਮ ਬਹੁਤ ਵੱਡੀ ਚੀਜ਼ ਹੈ। ਪਰੇ ਮੈਂ ਆਪਣੀ ਮੈਂ ਨੂੰ ਪਰੇ ਕਰ ਦੇਣਾ ਹੀ ਪ੍ਰੇਮ ਹੈ। ਮਾਤਾ ਪਹੁੰਚੀ, ਜਾ ਕੇ ਬਸਤਰ ਮੱਥਾ ਟੇਕਿਆ, ਚਰਨਾਂ ਤੇ ਨਮਸਕਾਰ ਕੀਤੀ, ਜਾਰੋ ਜਾਰ ਰੋਣ ਲੱਗ ਪਈ, ਅੱਖਾਂ ਭਰ ਆਈਆਂ, ਬੈਰਾਗ ਆ ਗਿਆ। ਸਾਧ ਸੰਗਤ ਰੋ ਪਈ। ਮਹਾਰਾਜ ਕਹਿੰਦੇ, ਮਾਤਾ ਅੱਖਾਂ ਦੇ ਵਿੱਚ ਹੰਝੂ ਕਾਹਤੋਂ ਆਏ? ਸੱਚੇ ਪਾਤਸ਼ਾਹ ਖੁਸ਼ੀ ਦੇ ਹੰਝੂ ਐ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਅੱਜ ਤੁਹਾਡੇ ਦਰਸ਼ਨ ਹੋ ਗਏ, ਬੈਰਾਗ ਦੇ ਹੰਝੂ ਐ। ਕਿਰਪਾ ਕਰੋ, ਬਸ ਤੁਹਾਡੇ ਦਰਸ਼ਨ ਹੋ ਗਏ, ਇਸ ਤੋਂ ਬਾਅਦ ਹੁਣ ਜੀਣ ਦੀ ਕੋਈ ਇੱਛਾ ਨਹੀਂ। ਆਖੋ ਸਤਨਾਮ ਜਦੋਂ ਇਸ ਤਰ੍ਹਾਂ ਕਿ ਜੀਣ ਦੀ ਕੋਈ ਇੱਛਾ ਨਹੀਂ, ਮਹਾਰਾਜ ਮੁਸਕਰਾ ਕੇ ਕਹਿੰਦੇ, ਠੀਕ ਹੈ ਮਾਈ।
ਸ੍ਰੀ ਵਾਹਿਗੁਰੂ।
ਚਰਨਾਂ ਤੇ ਮੱਥਾ ਟੇਕਿਆ, ਮਾਤਾ ਨੇ ਦੁਬਾਰੇ ਸਿਰ ਨਹੀਂ ਚੁੱਕਿਆ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਚਰਨਾਂ 'ਚ ਅਭੇਦ ਹੋ ਗਈ। ਮਹਾਰਾਜ ਨੇ ਹੱਥੀਂ ਸੰਸਕਾਰ ਕੀਤਾ ਮਾਤਾ ਦਾ। ਆਖੋ ਸਤਨਾਮ ਫੇਰ ਗਾਹਾਂ ਨੂੰ ਚਾਲਾ ਪਾਇਆ।
ਸ੍ਰੀ ਵਾਹਿਗੁਰੂ।
ਇਹ ਪ੍ਰੇਮ ਵਾਲਿਆਂ ਦੀਆਂ ਬਾਤਾਂ ਹੈ। ਰੱਬ ਵਸ ਭਗਤਾਂ ਨੇ ਕੀਤਾ, ਪ੍ਰੇਮ ਦੀਆਂ ਪਾ ਕੇ ਡੋਰੀਆਂ। ਰੱਬ ਵਸ ਭਗਤਾਂ ਨੇ ਕੀਤਾ, ਪ੍ਰੇਮ ਦੀਆਂ ਪਾ ਕੇ ਡੋਰੀਆਂ।
ਰੱਬ ਵਸ ਭਗਤਾਂ ਨੇ ਕੀਤਾ, ਪ੍ਰੇਮ ਦੀਆਂ ਪਾ ਕੇ ਡੋਰੀਆਂ। ਰੱਬ ਵਸ ਭਗਤਾਂ ਨੇ ਕੀਤਾ, ਉਹ ਪ੍ਰੇਮ ਦੀਆਂ ਪਾ ਕੇ ਡੋਰੀਆਂ। ਵਸ ਭਗਤਾਂ ਨੇ
ਕੀਤਾ, ਪ੍ਰੇਮ ਦੀਆਂ ਪਾ ਕੇ ਡੋਰੀਆਂ। ਰੱਬ ਵਸ ਭਗਤਾਂ ਨੇ ਕੀਤਾ, ਪ੍ਰੇਮ ਦੀਆਂ ਪਾ ਕੇ ਡੋਰੀਆਂ।